ਪੰਜਾਬ ਸਰਕਾਰ ਲਗਾਤਾਰ ਨਸ਼ੇ ਦੇ ਖਿਲਾਫ, ਜਿਹੜਾ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ ਹੈ, ਉਸ ਨੂੰ ਲੈ ਕੇ ਹਰ ਵਿਅਕਤੀ ਪੰਜਾਬ ਦਾ ਚਿੰਤਿਤ ਹੈ। ਪੰਜਾਬ ਸਰਕਾਰ ਹੀ ਨਹੀਂ, ਪੂਰੇ ਪੰਜਾਬ ਦਾ ਹਰ ਵਿਅਕਤੀ ਚਿੰਤਿਤ ਹੈ ਕਿ ਨਸ਼ਾ ਕਿੰਨਾ ਨੁਕਸਾਨਦਾਇਕ ਹੈ, ਘਰਾਂ ਦਾ ਘਰ ਉਜੜ ਜਾਂਦਾ ਹੈ ਨਸ਼ੇ ਕਰਕੇ। ਔਰ ਸਕੂਲਾਂ ਰਾਹੀਂ ਜਿਹੜੇ ਪ੍ਰੀਮੀਅਰ ਪਬਲਿਕ ਸਕੂਲ ਸਮਾਣਾ ਹੈ, ਇਸ ਸਕੂਲ ਦੇ ਵਿਦਿਆਰਥੀਆਂ ਵੱਲੋਂ ਜੋ ਸੰਦੇਸ਼ ਦਿੱਤਾ ਸੱਭਿਆਚਾਰ ਕੇ ਰਾਹੀਂ, ਭਾਵੇਂ ਐਨਸੀਸੀ ਦੇ ਕੈਡਟ ਬੱਚੇ ਉਹਨਾਂ ਨੇ ਔਰ ਪ੍ਰਿੰਸੀਪਲ ਮੈਡਮ ਨੇ ਦੱਸਿਆ ਕਿ ਨਸ਼ਾ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਕਿ ਪੂਰਾ ਸਮਾਜ ਨੂੰ ਨੁਕਸਾਨ ਪਹੁੰਚਦਾ ਹੈ, ਇਸ ਲਈ ਨਸ਼ੇ ਤੋਂ ਅਸੀਂ ਤਿਆਗ ਕਰੀਏ ਔਰ ਆਪਣਾ ਤੰਦਰੁਸਤ ਦੇਸ਼ ਨੂੰ ਬਣਾਈਏ। ਸਕੂਲ ਭਾਵੇਂ ਸਰਕਾਰੀ ਹੋਵੇ, ਭਾਵੇਂ ਨਿੱਜੀ ਹੋਵੇ, ਹਰ ਸਕੂਲ ਦੇ ਵਿੱਚ ਅਧਿਆਪਕਾਂ ਵੱਲੋਂ, ਮੈਨੇਜਮੈਂਟ ਵੱਲੋਂ ਔਰ ਜਿਹੜੇ ਸਕੂਲ ਦੇ ਬੱਚੇ ਹੈ ਉਹਨਾਂ ਵੱਲੋਂ ਆਪਣੇ ਸੱਭਿਆਚਾਰਕ ਪ੍ਰੋਗਰਾਮ ਕੇ ਰਾਹੀਂ ਵੀ ਨਸ਼ਾ ਕਿੰਨਾ ਨੁਕਸਾਨਦਾਇਕ ਹੈ ਉਸ ਨੂੰ ਲੈ ਕੇ ਸੱਭਿਆਚਾਰ ਆਪਣੇ ਗੀਤਾਂ ਰਾਹੀਂ, ਹਰਿਆਣਵੀ ਗੀਤ ਦੇ ਰਾਹੀਂ ਬੱਚਿਆਂ ਨੇ ਇੱਕ ਨਸ਼ਾ ਕਿੰਨਾ ਨੁਕਸਾਨ ਕਰਦਾ ਹੈ ਉਸ ਦੇ ਉੱਤੇ। ਦੇਖੋ ਤੁਸੀਂ, ਬੱਚੇ ਹੈ ਜਿਹੜੇ ਹਰਿਆਣਵੀ ਡਰੈਸ ਦੇ ਵਿੱਚ ਆਏ, ਇਹਨਾਂ ਨੇ ਆਪਣਾ ਇੱਕ ਪੇਸ਼ਕਾਰੀ ਕੀਤੀ ਔਰ ਇਸ ਪੇਸ਼ਕਾਰੀ ਦੇ ਰਾਹੀਂ ਇਹਨਾਂ ਨੇ ਜਿਹੜਾ ਗੀਤ ਪ੍ਰਸਤੁਤ ਕੀਤਾ, ਆਪਣਾ ਡਾਂਸ ਪ੍ਰਸਤੁਤ ਕੀਤਾ, ਉਸ ਦੇ ਵਿੱਚ ਨਸ਼ਾ ਕਿੰਨਾ ਨੁਕਸਾਨ ਕਰਦਾ ਹੈ ਉਸ ਦੇ ਉੱਤੇ ਅਸੀਂ ਇਸ ਬੱਚੀ ਨਾਲ ਗੱਲਬਾਤ ਕਰਦੇ ਹਾਂ। ਬੇਟਾ।
ਦਕਸ਼ਿਤਾ। ਕਿ ਨਸ਼ਾ ਨਾ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਹੈ, ਸਾਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ।
ਇਹ ਦੇਖੋ, ਬੱਚਿਆਂ ਦੇ ਵਿੱਚ ਵੀ ਜਾਗਰਤੀ ਆ ਰਹੀ ਹੈ। ਬੱਚੇ ਕਹਿ ਰਹੇ ਵੀ ਨਸ਼ਾ ਕਿੰਨਾ ਨੁਕਸਾਨਦਾਇਕ ਹੈ। ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈ ਮੈਡਮ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਜਿਹੜਾ ਇਹ ਤੁਸੀਂ ਪ੍ਰੋਗਰਾਮ ਪ੍ਰੋਗਰਾਮ ਰੱਖਿਆ ਹੈ ਅੱਜ, ਕਿੰਨਾ ਜ਼ਰੂਰੀ ਹੈ ਪੰਜਾਬ ਦੇ ਵਿੱਚ?
आज के टाइम में तो ये बहुत ही ज़्यादा ज़रूरी है कि एक अवेयरनेस क्रिएट प्रोग्राम क्रिएट करने के लिए। आपको पता है कि जो यंग जनरेशन वो हमारा फ्यूचर सिटीज़न है।
ਹੂੰ ਹੂੰ
अगर वही अगर नशे में पड़ गए, अगर वही कुछ करने जोगे, तो हमारा देश का क्या होगा?
ਹੂੰ ਹੂੰ
इकोनॉमिक जो कहते हैं ना, जो यूथ होता है वो एक ह्यूमन रिसोर्स एक ग्रुप होता है। देश की तरक्की क्या बताती है कि हमारा यूथ कितना हेल्दी है, मेंटली, फिजिकली, सोशली, इमोशनली। तो ये बहुत ज़रूरी है, क्योंकि आज के बच्चे पता नहीं क्यों इस राह पे चल पड़े जो उनको कहीं नहीं लेके जा रहे, अंधकार ज़िंदगी की तरफ ले जा रहा ना तो वो साथ में उनके माता पिता भी, पूरा समाज जो है वो कहीं ना कहीं हम पिछड़ जाते हैं, हम तरक्की के रास्ते पे जा ही नहीं सकते जब हमारा यूथ ही अगर नशे में पड़ गया। ठीक है, उनकी सोचने की, समझने की ताकत ही ख़त्म कर देती है। इतना जो कहते हैं ना अब्यूज़ है, जो कहते हैं सब्सटेंस अब्यूजमेंट, ये बहुत बुरी बात है। तो एक जस्ट हमारा एक छोटा सा स्टेप है ताकि बच्चों के अंदर एक
इन ਬੱਚਿਆਂ ਨੇ ਦੇਖੋ ਆਪਣੇ ਸੱਭਿਆਚਾਰ ਦੇ ਰਾਹੀਂ ਇੱਕ ਪ੍ਰਸਤੁਤੀ ਕੀ ਔਰ ਉਸ क्या कहा आपने?
ये तो मैं अपने स्टाफ, बच्चे, टीचर्स सबके बहुत बहुत आभारी हूँ कि उन्होंने इतने अच्छे तरीके से एक मैसेज वो दिया, साथ एक कल्चरल वे से दिया कि बच्चों को एंटरटेनमेंट भी हो गया और एक समझ, एक संदेश भी चला गया, मैसेज भी चला गया। तो ये तो मेरे स्टाफ का, सबका बहुत बड़ा ही योगदान रहा।
ਠੀਕ, ਬਿਲਕੁਲ।
ਨਸ਼ਾ ਇੱਕ ਅਜਿਹਾ ਜ਼ਹਿਰ ਹੈ ਜੋ ਇੱਕ ਆਦਮੀ ਦੀ ਜ਼ਿੰਦਗੀ ਹੀ ਨਹੀਂ ਖਰ ਬਰਬਾਦ ਕਰਦਾ, ਸਗੋਂ ਉਸਦੇ ਸਾਰੇ ਪਰਿਵਾਰ, ਸਮਾਜ ਅਤੇ ਕੌਮ ਦਾ ਵੀ ਅੰਦਰੋਂ ਖੋਖਲਾ ਕਰਕੇ ਰੱਖ ਦਿੰਦਾ ਹੈ। ਅਤੇ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆ, ਬਹੁਤ ਤੇਜ਼ੀ ਨਾਲ ਨਸ਼ਿਆਂ ਵੱਲ ਵੱਧ ਰਹੀ ਹੈ। ਇਸ ਕਰਕੇ ਆਪਣਾ ਆਉਣ ਵਾਲਾ ਭਵਿੱਖ ਖਤਰੇ 'ਚ ਹੋਏਗਾ। ਇਸ ਕਰਕੇ ਆਪਾਂ ਨੂੰ ਇਸ 'ਤੇ ਲਗਾਮ ਤ ਰੱਖਣੀ ਚਾਹੀਦੀ ਹੈ।
ਨਸ਼ੇ ਸਿਰਫ ਉਹ ਖਤਮ ਹੋ ਸਕਦੇ ਨੇ ਜੇ ਲੋਕ ਦੇਖਣ ਵੀ ਨਸ਼ੇ ਨਾਲ ਆਪਣੀ ਸਿਹਤ ਖਰਾਬ ਹੁੰਦੀ ਹੈ। ਨਸ਼ੇ ਨੇ ਕਈ ਘਰ ਬਰਬਾਦ ਕਰ ਦਿੱਤੇ ਨੇ। ਨਸ਼ੇ ਨਾਲ ਆਪਣੇ ਮਾਨਸਿਕ ਸੰਤੁਲਨ ਸਾਰਾ ਕੁਛ ਖਰਾਬ ਹੋ ਰਿਹਾ ਹੈ।
ਨਸ਼ੇ ਇੱਕ ਬਹੁਤ ਹੀ ਬੁਰੀ ਬਿਮਾਰੀ ਹੈ ਜਿਹੜੀ ਬੰਦੇ ਨੂੰ ਕਮ ਪੂਰਾ ਕਮਜ਼ੋਰ ਕਰ ਦਿੰਦੀ ਹੈ ਅਤੇ ਸਰਕਾਰ ਨੇ ਬਹੁਤ ਹੀ ਸੁਵਿਧਾਵਾਂ ਕੱਢੀਆਂ ਹੋਈਆਂ, ਨਿਕਾਲੀਆਂ ਨੇ, ਜਿਸ ਨਾਲ ਕਿ ਨਸ਼ੇ ਖਤਮ ਹੋ ਸਕਦੇ ਨੇ।
ਤੁਹਾਡਾ ਕੀ ਸੁਨੇਹਾ ਹੈ? ਤੁਸੀਂ ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ?
ਪਿੰਡ 'ਚ।
ਅੱਛਾ, ਕੀ ਮੈਸੇਜ ਤੁਸੀਂ ਕਿਸ ਤਰ੍ਹਾਂ ਸਮਝਾਓਗੇ ਪਿੰਡਾਂ ਕੇ ਆਲੇ ਦੁਆਲੇ ਦੇ ਲੋਕਾਂ ਨੂੰ?
ਵੀ ਸਾਨੂੰ ਨਹੀਂ ਕਰਨਾ ਚਾਹੀਦਾ ਨਸ਼ਾ, ਇਹ ਬਹੁਤ ਬੁਰੀ ਆਦਤ ਹੈ। ਇਸ ਨਾਲ ਆਪਣਾ ਮਾਨਸਿਕ ਸੰਤੁਲਨ ਆਪਾਂ ਕਮਜ਼ੋਰ ਹੁੰਦੇ ਹਾਂ।
ਠੀਕ
ਵੀ ਸਾਨੂੰ ਸਰਕਾਰ ਦੀ ਮੰਨਣੀ ਚਾਹੀਦੀ ਹੈ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਛੱਡਣਾ ਚਾਹੀਦਾ।
ਠੀਕ।
ਜੀ, ਮੇਰੇ ਵੱਲੋਂ, ਸਾਡੇ ਚੇਅਰਮੈਨ ਡਾਕਟਰ ਵਿਕਰਮਜੀਤ ਸਿੰਘ ਜੀ ਵੱਲੋਂ ਇਹੀ ਸੁਨੇਹਾ ਹੈ ਵੀ ਅਸੀਂ ਪੂਰਾ ਇਸ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ ਉਹਨਾਂ ਦਾ ਸਪੋਰਟ ਕਰਦੇ ਹਾਂ, ਪੂਰਾ ਇਸ ਚੀਜ਼ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਹਾਂ ਜੀ। ਔਰ ਇਹ ਬਹੁਤ ਹੀ ਵਧੀਆ ਮੁਹਿੰਮ ਉਹਨਾਂ ਨੇ ਚਲਾਈ ਹੈ। ਆਪਣੇ ਪੰਜਾਬ ਨੂੰ ਇਸ ਦੀ ਬਹੁਤ ਜ਼ਰੂਰਤ ਸੀਗੀ ਜੀ। ਆਪਣੇ ਜਿਹੜੇ ਯੂਥ ਹੈ ਉਹ ਇੰਨਾ ਮਾਈਗ੍ਰੇਟ ਹੋ ਰਿਹਾ, ਬਾਹਰ ਜਾ ਰਹੇ ਨੇ ਜੀ, ਠੀਕ ਹੈ। ਹੁਣ ਉਹਨਾਂ ਨੂੰ ਇੱਥੇ ਹੀ ਜੇ ਸਾਫ਼ ਸੁਥਰਾ ਮਾਹੌਲ ਮਿਲੇ ਤਾਂ ਬੱਚੇ ਆਪਣੇ ਇੱਥੇ ਹੀ ਰਹਿ ਸਕਦੇ ਨੇ, ਮਾਈਗ੍ਰੇਸ਼ਨ ਘੱਟ ਹੋਏਗੀ, ਇਕੋਨਮੀ ਆਪਣੀ ਬਹੁਤ ਵਧੀਆ ਹੋਏਗੀ ਜੀ। ਤਾਂ ਸਭ ਤੋਂ ਜ਼ਿਆਦਾ ਜਿਹੜਾ ਕੋਰ ਆਪਣੀ ਇਸ ਚੀਜ਼ ਦੀ ਇੱਕ ਪ੍ਰੋਬਲਮ ਹੈ ਨਸ਼ਾ, ਉਸ ਚੀਜ਼ ਦੇ ਵਾਸਤੇ ਇਹ ਬਹੁਤ ਹੀ ਵਧੀਆ ਮੁਹਿੰਮ ਹੈ ਜੀ ਔਰ ਪ੍ਰੀਮੀਅਮ ਪਬਲਿਕ ਸਕੂਲ ਇਸ ਦੀ ਪੂਰੀ ਸਪੋਰਟ ਕਰ।
ਅ, ਮੇਰਾ ਇਹੀ ਨਸ਼ਾ, ਚਲੋ ਬਿਲ ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਜੋ ਕਿ ਉਹਨਾਂ ਨੇ ਅੱਜ ਯੁੱਧ ਨਸ਼ਿਆਂ ਵਿਰੁੱਧ ਦੀ ਇੱਕ ਮੁਹਿੰਮ ਚਲਾਈ ਹੈ। ਪਹਿਲਾਂ ਵੀ ਕਾਫੀ ਸਰਕਾਰਾਂ ਆਈਆਂ ਨੇ, ਪਰ ਉਹਨਾਂ ਨੇ ਇੱਦਾਂ ਨਹੀਂ ਕੰਮ ਕੀਤੇ, ਪਰ ਇਹਨਾਂ ਨੇ ਜੋ ਕੰਮ ਕੀਤਾ ਹੈ, ਬਹੁਤ ਵਧੀਆ ਕੰਮ ਹੈ ਅਤੇ ਹੁਣ ਆਪਾਂ ਦੇਖ ਵੀ ਰਹੇ ਹਾਂ ਪਿੰਡਾਂ ਦੇ ਵਿੱਚ ਜੋ ਕਾਰਵਾਈਆਂ ਹੋ ਰਹੀਆਂ ਨੇ, ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ। ਆਪਾਂ ਵੀ ਫੁੱਲ ਸਪੋਰਟ ਕਰ ਰਹੇ ਹਾਂ ਸਰਕਾਰ ਦੀ। ਕੱਲ੍ਹ ਸਾਡੇ ਪਿੰਡ ਯੁੱਧ ਨਸ਼ਿਆਂ ਵਿਰੁੱਧ ਦਾ ਕੈਂਪ ਲੱਗਿਆ ਹੋਇਆ ਸੀ ਅਤੇ ਉਸ ਦੇ ਵਿੱਚ ਵੀ ਮੈਂ ਉਹਨਾਂ ਨੂੰ ਵਿਸ਼ਵਾਸਨ ਦਵਾਇਆ ਆਪਣੇ ਪਿੰਡ ਵੱਲੋਂ। ਮ- ਸਾਡੇ ਪਿੰਡ ਦੇ ਵਿੱਚ ਸੌ ਪਰਸੈਂਟ ਤਾਂ ਕੋਈ ਨਸ਼ਾ ਵਾਲਾ ਹੈ ਨਹੀਂ, ਨਾ ਹੀ ਕੋਈ ਬੱਚਾ ਕਰਦਾ, ਨਾ ਕੋਈ ਜਵਾਨ। ਸਾਰਾ ਪਿੰਡ ਬਹੁਤ ਬਿਲਕੁਲ ਸਹੀ ਹੈ ਅਤੇ ਬਾਕੀ ਜੇ ਵੀ ਪ੍ਰਸ਼ਾਸਨ ਨੂੰ ਮੇਰੀ ਕਿਸੇ ਵੀ ਤਰੀਕੇ ਨਾਲ ਲੋੜ ਪਏਗੀ ਇਸ ਮੁਹਿੰਮ ਦੇ ਦੁਆਰਾ, ਤਾਂ ਮੈਂ ਉਹਨਾਂ ਦਾ ਪੂਰਾ ਸਾਥ ਦੇਵਾਂਗਾ ਜੀ। ਠੀਕ ਹੈ ਜੀ। ਬਾਕੀ ਮੇਰੇ ਪਿੰਡ ਵੱਲੋਂ ਵੱਲੋਂ ਸੌ ਪਰਸੈਂਟ ਕੋਈ
ਬਸ ਜੀ, ਇਹੀ ਕਵਾਂਗੇ ਵੀ ਆਪ ਜ਼ਿਆਦਾ ਤੋਂ ਜ਼ਿਆਦਾ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੇ ਵੀ ਘਰ ਦਾ ਖਾਸ ਧਿਆਨ। ਨਾ ਜੀ ਨਾ, ਕੋਈ ਨਹੀਂ ਜੀ ਕਰਦਾ ਹੈਗਾ ਸਾਡੀ ਫੈਮਿਲੀ 'ਚ, ਹਾਂਜੀ।
ਨਾ ਜੀ।
ਸਾਡੇ ਐਨਸੀਸੀ ਦੇ ਕੈਡਟ ਹੈ ਜੀ, ਪੰਜ ਪੰਜਾਬ ਬਟਾਲੀਅਨ ਆਰਮੀ ਵਿੰਗ ਪਟਿਆਲਾ ਤੋਂ ਬੱਚੇ ਐਨਸੀਸੀ ਦੇ ਕੈਡਟ ਨੇ ਜੀ। ਇਹ ਲੋਕਾਂ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰਵਾ ਰਹੇ ਆ ਰੈਲੀਆਂ ਦੇ ਥਰੂ, ਸਪੀਚ ਦੇ ਰਾਹੀਂ ਕਿ ਜਿਹੜਾ ਨਸ਼ਾ ਹੈ, ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੈ, ਉਹਦੇ ਵਿੱਚ ਸਾਡੇ ਐਨਸੀਸੀ ਦੇ ਕੈਡਟ ਨੇ ਜਿਹੜੇ ਇਹ ਬਹੁਤ ਵੱਡਾ ਯੋਗਦਾਨ ਪਾਉਣਾ ਚਾਹੁੰਦੇ ਆ, ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ। ਲੋਕਾਂ ਨੂੰ ਅਵੇਅਰ ਕਰ ਰਿਹਾ ਕਿ ਜਿਹੜਾ ਨਸ਼ਾ ਹੈ ਬਹੁਤ ਜ਼ਿਆਦਾ ਭਿਆਨਕ ਹੈ, ਸਿਹਤ ਲਈ ਹਾਨੀਕਾਰਕ ਹੈ, ਜਿਹਦੇ ਵਿੱਚ ਕਈਆਂ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਇਹ ਸੰਸਾਰ ਤੋਂ ਚਲੇ ਗਏ। ਸਾਡਾ ਇਹ ਛੋਟਾ ਜਿਹਾ ਉਪਰਾਲਾ ਹੈ ਇੱਕ ਛੋਟੇ ਜਿਹੇ ਮਾਧਿਅਮ ਦੇ ਰਾਹੀਂ ਕਿ ਜਿਹੜੇ ਲੋਕ ਨੇ ਇਹ ਨਸ਼ਾ ਨਾ ਕਰਨ, ਇਹ ਬਹੁਤ ਵੱਡੀ ਭਿਆਨਕ ਬਿਮਾਰੀ ਹੈ ਤੇ ਇਸ ਤੋਂ ਦੂਰ ਰਿਹਾ ਜਾਏ।
ਬਹੁਤ ਜ਼ਿਆਦਾ ਮਾੜਾ, ਬਹੁਤ ਬੱਚੇ ਵਧੀਆ ਗੀਤ ਬਹੁਤ ਸੋਹਣਾ ਗਾ ਰਹੇ ਨੇ ਤੇ ਨਸ਼ਾ ਬਹੁਤ ਮਾੜਾ ਹੈ। ਅਸੀਂ ਕਹਿੰਦੇ ਆ ਵੀ ਇਸ ਲਾਈਨ ਤੇ ਲੱਗਣ ਬੱਚੇ, ਮਤਲਬ ਸਿੱਧੇ ਪਾਸੇ ਲੱਗਣ, ਨਸ਼ੇ ਵਾਲੇ ਪਾਸੇ ਨਾ ਜਾਣ। ਬਹੁਤ ਸੋਹਣਾ ਗਾ ਰਹੇ ਨੇ ਬੱਚੇ, ਹਾਂ, ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਨੇ। ਹਾਂ, ਨਸ਼ਾ ਬਹੁਤ ਮਾੜੀ ਚੀਜ਼ ਏ। ਜਿਹੜੇ ਵੀਰ ਭਰਾ ਆਏ ਨੇ ਸਾਰੇ, ਅਸੀਂ ਤੇ ਆਨੇ ਆ ਵੀ ਸੁਣ ਕੇ ਅਮਲ ਕਰਨ ਤੇ ਨਸ਼ੇ ਵੱਲ ਨਾ ਹੋਣ। ਹਾਂ, ਬਹੁਤ ਸੋਹਣਾ ਪ੍ਰੋਗਰਾਮ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.